ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇਹ vlog ਹੈਗਾ ਪੂਰੇ ਇੱਕ ਮਹੀਨੇ ਬਾਅਦ ਮੈਂ ਸ਼ੂਟ ਕਰ ਰਹੀ ਹਾਂ, ਤੇ ਇੱਕ ਮਹੀਨੇ ਵਿੱਚ ਕੀ ਕੀ ਆਪਾਂ ਕੀਤਾ, ਕੀ ਕੀ ਹੋਇਆ, ਉਹ ਤੁਹਾਡੇ ਨਾਲ ਸਾਰਾ ਜਿਹੜਾ ਉਹ ਸ਼ੇਅਰ ਕਰੂੰਗੀ, ਤੇ vlog ਦੇ ਨਾਲ ਜਿਹੜਾ ਉਹ ਬਣੇ ਰਹੋ। ਅੱਜ ਪੂਰਾ ਇੱਕ ਮਹੀਨਾ ਹੋ ਗਿਆ ਮਤਲਬ Delivery ਹੋਈ ਨੂੰ ਮੇਰੀ, ਤੇ ਆਪਣਾ ਜਿਹੜਾ ਉਹ ਬੇਬੀ ਉਹ ਇੱਕ ਮਹੀਨੇ ਦਾ ਹੋ ਚੁੱਕਾ ਵਾ। ਤੇ ਇਹ ਇਹ ਇੱਕ ਮਹੀਨੇ ਵਿੱਚ ਇਹੀ ਹੋਇਆ। ਤੇ Delivery ਤੋਂ ਬਾਅਦ ਤੁਹਾਨੂੰ ਪਤਾ ਸਰੀਰ ਨੂੰ ਰਿਕਵਰ ਹੋਣ ਵਾਸਤੇ ਬਹੁਤ ਟਾਈਮ ਲੱਗਦਾ ਵਾ, ਤੇ ਮੇਰੇ ਸਰੀਰ ਨੂੰ ਬਹੁਤ ਟਾਈਮ ਲੱਗਾ, ਬੋਡੀ ਨੂੰ। ਤੇ ਸੀ ਸੈਕਸ਼ਨ ਹੋਇਆ ਸੀ, ਇਸ ਕਰਕੇ ਜਿਹੜਾ ਸੀ ਉੱਠਣਾ ਬੈਠਣਾ, ਬੇਬੀ ਨੂੰ ਸੰਭਾਲਣਾ, ਰਾਤ ਜਾਗਣਾ, ਇਹਦੇ ਵਿੱਚ ਟਾਈਮ ਜਿਹੜਾ ਉਹ ਲੰਘ ਜਾਂਦਾ ਸੀ। ਮਤਲਬ ਵੀਡੀਓ ਬਣਾਉਣ ਦਾ ਬਿਲਕੁਲ ਹੀ ਟਾਈਮ ਨਹੀਂ ਸੀ ਹੈਗਾ। ਇਸ ਕਰਕੇ ਇੱਕ ਮਹੀਨਾ ਜਿਹੜਾ ਆਪਣਾ ਜਿਹੜਾ ਇੱਦਾਂ ਹੀ ਲੰਘ ਗਿਆ। ਤੇ ਹੁਣ ਜਿਹੜਾ ਬੇਬੀ ਇੱਕ ਮਹੀਨੇ ਦਾ ਹੋ ਚੁੱਕਾ ਵਾ, ਤੇ ਮਤਲਬ ਥੋੜ੍ਹਾ ਜਿਹਾ ਸਟੇਬਲ ਆ ਬੋਡੀ, ਹੈ ਨਾ, ਤੁਰਨ ਫਿਰਨ ਵਿੱਚ ਥੋੜ੍ਹਾ ਸੌਖ ਆ। ਤੇ ਅੱਜ ਮੈਂ ਸੋਚਿਆ ਜਿਹੜੇ ਗਰਮ ਕੱਪੜੇ ਵਗੈਰਾ, ਹੈ ਨਾ, ਜਿੱਦਾਂ ਗਰਮੀ ਵਗੈਰਾ ਬਹੁਤ ਜ਼ਿਆਦਾ ਵਾ, ਤੇ ਮੈਂ ਕਿਹਾ ਗਰਮ ਕੱਪੜੇ ਥੋੜ੍ਹੇ ਸਾਂਭ ਦਿੰਦੀ ਹਾਂ, ਤੇ ਮਤਲਬ ਬੇਬੀ ਦੇ ਨਾਲ ਇੰਨਾ ਹੋ ਨਹੀਂ ਪਾਉਂਦਾ। ਤੇ ਉਹਨੂੰ ਮੈਂ ਜਿਹੜਾ ਸੀ ਬੇਬੀ ਨੂੰ ਮੈਂ ਮੰਮੀ ਨੂੰ ਫੜਾਇਆ, ਤੇ ਫਿਰ ਮੈਂ ਆਹ ਸਾਰਾ ਜਿਹੜਾ ਉਹ ਕੰਮ ਕੀਤਾ ਵਾ। ਇੱਦਾਂ ਮਤਲਬ ਇੱਕ ਜਣਾ ਫੜੇ ਤੇ ਦੂਜਾ ਜਿਹੜਾ ਕੰਮ ਕਰੇ ਫੇਰ ਹੁੰਦਾ, ਨਹੀਂ ਤਾਂ ਮਤਲਬ ਇੰਨਾ ਛੋਟਾ ਬੇਬੀ ਲੈ ਕੇ ਇੱਦਾਂ ਕੰਮ ਵੀ ਨਹੀਂ ਹੁੰਦਾ ਹੈਗਾ। ਤੇ ਸਰੀਰ ਅਜੇ ਬੋਡੀ ਇੰਨੀ ਰਿਕਵਰ ਨਹੀਂ ਹੋਈ ਹੈਗੀ ਕਿ ਮੈਂ ਹੈਵੀ ਜਿਹੜਾ ਕੰਮ ਕਰ ਸਕਾਂ। ਇਹ ਥੋੜ੍ਹਾ ਬਹੁਤਾ ਜਿਹੜਾ ਮੈਂ ਉਹ ਕਰਦੀ ਰਹਿੰਦੀ ਤਾਂ ਕਿ ਜਿਹੜਾ ਸਰੀਰ ਉਹ ਚੱਲਦਾ ਫਿਰਦਾ ਰਹੇ, ਤਾਂ ਕਰਕੇ। ਤੇ ਤੇ ਮੇਰੀ ਗੁੱਤ ਤੁਸੀਂ ਵੇਖ ਸਕਦੇ, ਮੇਰਾ <laughs> ਮਤਲਬ ਹਾਲਤ ਵੇਖ ਸਕਦੇ ਤੁਸੀਂ, ਇਹ ਮਤਲਬ ਇੱਦਾਂ ਦੀ ਹੋ ਚੁੱਕੀ ਆ। ਤੇ ਸਿਰ ਵਿੱਚ ਮੈਂ ਜਿਹੜਾ ਉਹ ਘਿਓ ਵਗੈਰਾ ਪਾਇਆ ਵਾ, ਹੈ ਨਾ, ਜਿੱਦਾਂ ਕਹਿੰਦੇ ਹੁੰਦੇ ਸਵਾ ਮਹੀਨਾ, ਹੈ ਨਾ, ਸਵਾ ਮਹੀਨਾ ਹੋ ਚੁੱਕਾ ਵਾ। ਤੇ ਇਹ ਤੋਂ ਬਾਅਦ ਜਿਹੜਾ ਵਾ ਆਪਣਾ ਜਿੱਦਾਂ ਸਵਾ ਮਹੀਨੇ ਦਾ ਪਰਹੇਜ਼ ਹੁੰਦਾ ਕਿ ਮਤਲਬ ਆਪਾਂ ਕੁਛ ਵੀ ਲਾਉਣਾ ਪਾਉਣਾ ਨਹੀਂ ਹੈ ਜਾਂ ਸਮੈਲ ਵਾਲੀ ਚੀਜ਼ ਆਪਾਂ ਯੂਜ਼ ਨਹੀਂ ਕਰਨੀ ਹੈਗੀ, ਹੈ ਨਾ। ਤੇ ਆਪਾਂ ਵੀ ਇਹੀ ਜਿਹੜੇ ਸਾਡੇ ਰੀਤੀ ਰਿਵਾਜ਼ ਸੀ ਉਹਨਾਂ ਨੂੰ ਫੋਲੋ ਕੀਤਾ। ਤੇ ਫਾਈਨਲੀ ਜਿਹੜਾ ਸਵਾ ਮਹੀਨੇ ਤੋਂ ਬਾਅਦ ਮੈਂ ਜਿਹੜਾ ਵੀਡੀਓ ਜਿਹੜੀ ਉਹ ਸ਼ੂਟ ਕਰ ਰਹੀ ਹਾਂ। ਜ਼ਿਆਦਾ ਫੋਨ ਵੀ ਨਹੀਂ ਸੀ ਮੈਂ ਚਲਾਉਂਦੀ, ਨਾ ਟੀ ਵੀ ਦੇਖਣਾ। ਤੇ ਇੱਦਾਂ ਕਹਿੰਦੇ ਨਾ ਮਤਲਬ ਕੱਚਾ ਹੁੰਦਾ ਸਰੀਰ, ਅੱਖਾਂ ਵਗੈਰਾ ਕੱਚੀਆਂ ਹੁੰਦੀਆਂ, ਹੈ ਨਾ, ਤੇ ਫਿਰ ਇੱਦਾਂ ਖਰਾਬ ਹੋਣ ਦਾ ਡਰ ਹੁੰਦਾ। ਇਸ ਕਰਕੇ ਆਪਣਾ ਬਹੁਤ ਜ਼ਿਆਦਾ ਜਿਹੜਾ ਉਹ ਪਰਹੇਜ਼ ਕੀਤਾ ਮੈਂ। ਇਹ ਸੀ ਬੇਬੀ ਤੇ ਬਹੁਤ ਤੰਗ ਕਰ ਰਿਹਾ ਸੀ, ਤੇ ਇਹਨੂੰ ਮੈਂ ਜਿਹੜਾ ਉਹ ਮੈਂ ਕਿਹਾ ਪਹਿਲਾਂ ਇਹਨੂੰ ਨਾ ਸਵਾ ਦਿੰਦੀ ਮੈਂ। ਤੇ ਇਹਨੂੰ ਸਵਾਉਣ ਤੋਂ ਬਾਅਦ ਮੈਂ ਜਿਹੜਾ ਦੂਜਾ ਹੋਰ ਕੋਈ ਕੰਮ ਕੀਤਾ। ਤੇ ਤੁਹਾਨੂੰ ਪਤਾ ਛੋਟਾ ਬੇਬੀ ਆ, ਫਿਰ ਜ਼ਿਆਦਾ ਉਹ ਦਿੱਕਤ ਬਹੁਤ ਜ਼ਿਆਦਾ ਹੁੰਦੀ ਆ। ਤੇ ਇੱਥੇ ਕੰਮ ਕਰਦਿਆਂ ਕਰਦਿਆਂ ਜਿਹੜਾ ਦੁਪਹਿਰ ਦਾ ਇੱਕ ਵੱਜ ਗਿਆ ਸੀ, ਤੇ ਹੁਣ ਮੈਂ ਜਿਹੜਾ ਸੀ ਉਹ ਰੋਟੀ ਬਣਾਉਣ ਲੱਗੀ ਸੀ। ਉਹ ਕੰਮ ਕਰਕੇ ਸਾਂਭ ਸੰਭਾਲ ਕੇ ਤੇ ਮੈਂ ਕਿਹਾ ਚੱਲ ਨਾ ਰੋਟੀ ਖਾ ਲੈਂਦੇ, ਭੁੱਖ ਹੁਣ ਤਾਂ ਬਹੁਤ ਜ਼ਿਆਦਾ ਲੱਗੀ ਸੀ ਕਿਉਂਕਿ ਦੁਪਹਿਰ ਦਾ ਟਾਈਮ ਹੋ ਚੁੱਕਿਆ ਸੀ, ਤੇ ਨਮਿਸ਼ ਨੂੰ ਵੀ ਖਵਾਉਣੀ ਸੀ ਤੇ ਮੈਂ ਵੀ ਖਾਣੀ ਸੀ। ਤੇ ਫਿਰ ਮੈਂ ਰੋਟੀ ਬਣਾ ਕੇ ਤੇ ਆਪਾਂ ਸਾਰਿਆਂ ਨੇ ਫਿਰ ਰੋਟੀ ਖਾਧੀ।
ਤੇ ਜਿਹੜਾ vlog ਵਾ ਉਹ ਆ ਕੋਸ਼ਿਸ਼ ਕਰਿਆ ਕਰਾਂਗੇ ਡੇਲੀ ਪਾਇਆ ਕਰਾਂਗੇ, ਬਟ ਜੇ ਨਹੀਂ ਤੇ ਆਪਾਂ ਦੂਜੇ ਦਿਨ ਜਿਹੜਾ vlog ਜ਼ਰੂਰ ਪਾਇਆ ਕਰਾਂਗੇ, ਕਿਉਂਕਿ ਛੋਟੇ ਬੱਚੇ ਦੇ ਨਾਲ ਤੁਹਾਨੂੰ ਪਤਾ ਵੀਡੀਓ ਸ਼ੂਟ ਨਹੀਂ ਹੁੰਦੀ ਹੈਗੀ, ਇਸ ਕਰਕੇ ਤੇ ਥੋੜ੍ਹਾ ਜਿਹਾ ਡਿਲੇ ਜਿਹੜਾ ਹੋ ਜ ਹੋ ਜਾਂਦੀ ਵੀਡੀਓ। ਇਹ ਸੀ ਥੋੜ੍ਹੀ ਜਿਹੀ ਅਪਡੇਟ ਤੁਹਾਨੂੰ ਦੇਣੀ ਸੀ ਉਹ ਵਾਲੀ ਕਿ ਇੱਕ ਮਹੀਨਾ ਜਿਹੜਾ ਉਹ vlog ਕਿਉਂ ਨਹੀਂ ਆ ਪਾਇਆ ਹੈਗਾ, ਇਸ ਕਰਕੇ। ਤੇ ਹੁਣ ਜਿਉਂ ਜਿਉਂ ਆਪਣਾ ਸਰੀਰ ਜਿਹੜਾ ਵਾ ਉਹ ਚੱਲਣਾ ਫਿਰਨਾ ਮੈਂ ਸ਼ੁਰੂ ਕਰੂੰਗੀ, ਹੈ ਨਾ, ਰਿਕਵਰ ਹੋਊਗਾ ਸਰੀਰ, ਅਤੇ ਨਾਲ ਨਾਲ ਬੇਬੀ ਨੂੰ ਸੰਭਾਲਾਂਗੇ, ਨਾਲ ਨਾਲ ਆਪਣਾ ਵੀਡੀਓ ਸ਼ੂਟ ਕਰਾਂਗੇ, ਆਪਣਾ vlog ਬਣਾਵਾਂਗੇ। ਅਤੇ ਹੁਣ ਸਾਰੇ vlog ਜਿਹੜੇ ਆ ਆਪਣੇ ਇੱਦਾਂ ਦੇ ਆਇਆ ਕਰਨਗੇ, ਮੇਰੇ ਬੇਬੀ ਦੇ ਨਾਲ ਆਇਆ ਕਰਨਗੇ, ਮੇਰੇ ਬੱਚਿਆਂ ਦੇ ਨਾਲ ਆਇਆ ਕਰਨਗੇ, ਹੈ ਨਾ। ਇੱਕ ਹੋਰ ਮੈਂਬਰ ਜਿਹੜਾ ਆਪਣਾ ਛੋਟਾ ਜਿਹਾ ਐਡ ਹੋ ਗਿਆ ਆਪਣੇ ਨਾਲ, ਅਤੇ ਉਹ ਵੀ ਤੁਹਾਨੂੰ ਵੇਖਣ ਵਾਸਤੇ ਮਿਲਿਆ ਕਰੂਗਾ, ਹੈ ਨਾ, ਆਪਾਂ ਵਿਖਾਵਾਂਗੇ ਜ਼ਰੂਰ।
ਆ ਸਮਾਨ ਜਿਹੜਾ ਉਹ ਕੱਢ ਲਿਆ ਜਿਹੜਾ ਮੈਂ ਮਤਲਬ ਰੱਖਣਾ ਵਾ ਸਰਦੀਆਂ ਵਾਲਾ।
ਚਲਾ।
ਆ ਸਮਾਨ ਜਿਹੜਾ ਉਹ ਮੈਂ ਕੱਢ ਲਿਆ ਵਾ ਤੇ ਇਹ ਰੱਖਣ ਵਾਲਾ ਵਾ ਸਰਦੀਆਂ ਵਾਲਾ। ਇਹ ਬੜਾ ਪੰਗਾ ਹੁੰਦਾ, ਮਤਲਬ ਸਰਦੀਆਂ ਵਾਲਾ ਰੱਖੋ ਫਿਰ ਕੱਢੋ ਗਰਮੀਆਂ ਵਾਲਾ। ਹੁਣ ਮੈਂ ਜਿਹੜੇ ਗਰਮੀਆਂ ਵਾਲੇ ਉਹ ਕੱਢ ਲਿਆ ਤੇ ਇੱਥੇ ਨਮਿਸ਼ ਬੈਠਾ ਵਾ ਕਿਉਂਕਿ ਪੇਪਰ ਹੋ ਚੁੱਕੇ ਆ ਤੇ ਜਿਹੜਾ ਵਾ ਹੁਣ ਇਹ ਫ੍ਰੀ ਆ, ਰਿਜ਼ਲਟ ਆਉਣ ਵਾਲਾ। ਉਹ ਵੇਖੋ ਮੇਰੇ ਸਿਰ 'ਚ ਮਤਲਬ ਘਿਓ ਲੱਗਾ ਹੋਇਆ ਵਾ ਤੇ ਅੱਜ ਮੈਂ ਧੋਤਾ ਸੀ ਤੇ ਮੈਂ ਘਿਓ ਜਿਹੜਾ ਸੀ ਉਹ ਸਿਰ 'ਚ ਪਵਾ ਲਿਆ ਵਾ। ਇਹਨਾਂ ਜਿਹੜੇ ਸ਼ਾਇਦ ਵਾਲ ਵੀ ਜਿਹੜੇ ਉਹ ਲੰਬੇ ਹੋ ਜਾਣ। ਤੇ ਆਪਣੀ ਜਿਹੜੀ ਉਹ Delivery ਤੋਂ ਬਾਅਦ ਇਹ ਮੇਰਾ ਪਹਿਲਾ vlog ਆ ਤੇ Delivery ਹੋ ਚੁੱਕੀ ਆ ਤੇ ਅਗਲੇ vlog 'ਚ ਥੋੜ੍ਹੀ ਬਹੁਤੀ ਜਿਹੜੀ ਗੱਲ ਉਹ ਅਗਲੇ vlog 'ਚ ਕਰਾਂਗੇ। ਤੇ ਇੱਥੇ ਕਰਦੇ ਆ vlog the and. ਥੋੜ੍ਹਾ ਬਹੁਤਾ ਜਿਹੜਾ vlog ਜਿਹੜਾ ਬਣਿਆ ਹਨਾ, ਇਹ ਬੱਚੇ ਦੇ ਨਾਲ ਜਿਹੜਾ ਉਹ ਬਣਦਾ ਨਹੀਂ ਹੈਗਾ, ਡੇਲੀ ਤੇ ਬਣਦਾ ਨਹੀਂ ਹੈਗਾ, ਦਿਨ ਇੱਦਾਂ ਲੰਘ ਜਾਂਦਾ ਪਤਾ ਨਹੀਂ ਲੱਗਦਾ ਹੈਗਾ ਛੋਟੇ ਬੱਚੇ ਦੇ ਨਾਲ। ਹੁਣ ਇੱਕ ਵੱਜ ਚੁੱਕਿਆ, ਸਵੇਰ ਦਾ ਕੁਛ ਨਹੀਂ ਖਾਧਾ, ਇਹ ਕੰਮ ਕਰਕੇ ਹੁਣ ਰੋਟੀ ਬਣਾਈ ਆ। ਹੁਣ ਜਿਹੜਾ ਉਹ ਇੱਕ ਵਜੇ ਨਾਲ ਜਿਹੜਾ ਉਹ ਰੋਟੀ ਖਾਣ ਲੱਗੀ, ਉਹਨੂੰ ਜਿਹੜਾ ਦੁੱਧ ਦੱਧ ਪਿਆ ਕੇ ਜਿਹੜਾ ਉਹ ਮੈਂ ਕੀਤਾ ਵਾ, ਸਵਾਇਆ ਵਾ ਹੁਣ। ਤੇ ਹੁਣ ਆਪਾਂ ਜਿਹੜੀ ਰੋਟੀ ਖਾਂਦੇ ਆ ਤੇ ਨਮਿਸ਼ ਨੂੰ ਮੈਂ ਖਵਾ ਦਿੱਤੀ ਆ ਤੇ ਦੋਵਾਂ ਬੱਚਿਆਂ ਦੇ ਨਾਲ ਪਤਾ ਨੀ ਲੱਗਦਾ ਦਿਨ ਮਤਲਬ ਕਿੱਧਰ ਜਾਂਦਾ ਵਾ। ਤੇ ਚਲੋ ਮਿਲਦੇ ਆ ਕਿਸੇ ਅਗਲੇ vlog 'ਚ, ਤਦ ਤੱਕ ਲਈ ਬਾਏ ਬਾਏ।
ਬਾਏ ਬਾਏ, ਸਤਿ ਸ਼੍ਰੀ ਅਕਾਲ।